ਦੇਵ ਗੰਧਾਰੀ ਮਹੱਲਾ ਨੌਵਾਂ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ। ਕਿਆ ਦਾਰਾ ਕਿਆ ਮੀਤ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ। ਕਿਆ ਦਾਰਾ ਕਿਆ ਮੀਤ। ਰਹਾਉ। ਮੇਰੋ ਮੇਰੋ ਸਭੈ ਕਹਿਤ ਹੈ, ਹਿਤ ਸਿਉ ਬਾਧਿਓ ਚੀਤ। ਅੰਤ ਕਾਲ ਸੰਗੀ ਨਹਿ ਕੋਊ, ਇਹ ਅਚਰਜ ਹੈ ਰੀਤਾ। ਮਨ ਮੂਰਖ ਅਜਹੂੰ ਨਹਿ ਸਮਝਤਾ, ਸਿੱਖ ਦੈ ਹਾਰਿਓ ਨੀਤ। ਨਾਨਕ ਭਵਜਲ ਪਾਰ ਪਰੇ ਜਾਉ, ਗਾਵੈ ਪ੍ਰਭ ਕੇ ਗੀਤਾ। ਮਨ ਮੂਰਖ ਅਜਹੂੰ ਨਹਿ ਸਮਝਤਾ, ਸਿੱਖ ਦੈ ਹਾਰਿਓ ਨੀਤ। ਨਾਨਕ ਭਵਜਲ ਪਾਰ ਪਰੇ ਜਾਉ, ਗਾਵੈ ਪ੍ਰਭ ਕੇ ਗੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।